ਕੱਢਣ ਦਾ ਤਰੀਕਾ ਤੁਸੀਂ ਦੇਖਣਾ, ਵੱਟ ਆਪਾਂ ਕਿਵੇਂ ਕੱਢਦੇ ਆਂ। ਆਹ ਲਓ ਜੀ, ਇਸ ਵਾਲੀ ਜਗ੍ਹਾ ਤੋਂ ਏਦਾਂ ਇਹਨੂੰ ਖਿੱਚ ਪਾ ਲੈਣੀ, ਇਸ ਵਾਲੀ ਜਗ੍ਹਾ ਤੋਂ ਏਦਾਂ ਇਹਨੂੰ ਖਿੱਚ ਪਾ ਲੈਣੀ। ਦੋਨਾਂ ਨੂੰ ਖਿੱਚ ਪਾ ਕੇ ਤੁਸੀਂ ਦੇਖੋ ਵੱਟ ਆਟੋਮੈਟਿਕ ਜਿਹੜੇ ਹੋ ਗਏ ਨੇ, ਕਿੰਨੇ ਸਾਰੇ ਪੈ ਗਏ ਨੇ। ਇਹਨੂੰ ਆਪਾਂ ਕੀ ਕਰਨਾ, ਏਦਾਂ ਥੱਲੇ ਛੋਟੇ ਛੋਟੇ ਪਿੰਚ ਕਰਦੇ ਹੋਏ ਉੱਤਲੇ ਪਾਸੇ ਇੱਥੇ ਤੱਕ ਲੈ ਕੇ ਨੁੱਕਰ ਤੇ ਰੱਖ ਦੇਣਾ। ਨੁੱਕਰ ਤੇ ਰੱਖ ਕੇ ਵੱਟਾਂ ਨੂੰ ਏਦਾਂ ਕਰਕੇ ਥੱਲੇ ਪਾਸੋਂ ਪਹਿਲਾਂ ਥੱਲੇ ਬਾਹਰ ਕੱਢ ਲੈਣਾ ਇੱਧਰ ਨੂੰ, ਫਿਰ ਉੱਤੇ ਵਾਲੇ ਪਾਸੇ ਨੂੰ ਏਦਾਂ ਬਾਹਰ ਕੱਢ ਲੈਣਾ ਏਦਾਂ, ਕਿਉਂਕਿ ਜਿੰਨੇ ਆਪਾਂ ਲੜ ਨੂੰ ਖਿਲਾਰਾਂਗੇ, ਓਨੇ ਹੀ ਜਿਹੜੇ ਵੱਟ ਨੇ ਆਪਣੇ ਜ਼ਿਆਦਾ ਪੈਣਗੇ। ਤੇ ਪਹਿਲੇ ਤੇ ਦੂਜੇ ਲੜ ਦੇ ਵਿੱਚ ਜਿਹੜੀ ਵਿੱਥ ਹੈਗੀ ਆ, ਉਹ ਆਪਾਂ ਘੱਟ ਰੱਖਣੀ ਹੈ, ਜ਼ਿਆਦਾ ਵਿੱਥ ਨਹੀਂ ਰੱਖਣੀ। ਜ਼ਿਆਦਾ ਵਿੱਥ ਰੱਖਾਂਗੇ ਤੇ ਆਪਣਾ ਜਿਹੜਾ ਪਹਿਲਾ ਲੜ ਹੈਗਾ, ਜਿਹੜਾ ਹੈਗਾ, ਇਹ ਸਾਰਾ ਖਿਸਕ ਜਾਏਗਾ ਤੇ ਖਰਾਬ ਹੋ ਜਾਏਗਾ ਅੱਖ ਵਾਲਾ ਲੜ। ਦੇਖੋ, ਏਦਾਂ ਕਰਕੇ।